ਜੋ ਸਾਡੇ ਵੱਲੋਂ ਹੁਣ ਪੈਰਾਮਿਲਟਰੀ ਫੋਰਸ ਵੀ ਸਾਡੇ ਕੋਲੇ BSF ਆ ਚੁੱਕੀ ਹੈ ਫਰੀਦਕੋਟ। ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਥੇ ਟਾਈਮ ਟੂ ਟਾਈਮ ਹੁਣ ਫਲੈਗ ਮਾਰਚ ਸ਼ੁਰੂ ਕਰ ਦਿੱਤੇ ਹੋਏ। ਉਹਦਾ ਹੀ ਸਿੱਟਾ ਜਿਹੜਾ ਬੀਤੀ ਰਾਤ ਲੇਟ ਨਾਈਟ ਜਿਹੜਾ ਸਾਨੂੰ ਇਹ ਅਫੀਮ ਦੇ ਵਿੱਚ ਜਿਹੜੇ ਵਿਅਕਤੀ ਨੂੰ ਅਸੀਂ ਸਾਡੀ CIA team ਵੱਲੋਂ ਕਾਬੂ ਕੀਤਾ ਗਿਆ। ਇਹ ਫਰੀਦਕੋਟ ਸਾਦਕ ਰੋਡ ਤੇ ਪੁਰਾਣੀ ਜੇਲ੍ਹ ਸੀਗੀ, ਉਹਦੇ ਕੋਲੋਂ ਇਹ ਇਸ ਵਿਅਕਤੀ ਨੂੰ, ਅਸ਼ਵਨੀ ਕੁਮਾਰ ਨਾਮ ਦੇ ਵਿਅਕਤੀ ਨੂੰ ਕਾਬੂ ਕੀਤਾ। ਇਹ ਪਿੰਡ ਚੰਦੜ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹ ਤਕਰੀਬਨ 1.5 ਕਿਲੋ ਅਫੀਮ ਦੀ ਜੋ ਬਾਜ਼ਾਰੀ ਕੀਮਤ ਹੈ 1.75 ਲੱਖ, 2 ਲੱਖ ਦੇ ਵਿੱਚ ਵੇਰੀ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਜਿਵੇਂ 2024 ਦੀਆਂ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਤਾਂ ਉਸ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਵੱਲੋਂ ਕਾਫੀ ਹਦਾਇਤਾਂ ਪੁਲਿਸ ਨੂੰ ਜਾਰੀ ਕੀਤੀਆਂ ਨੇ। ਸਿਕਿਉਰਿਟੀ ਪਰਪਸ ਦੀ ਗੱਲ ਕਰੀਏ ਜਾਂ ਨਸ਼ੇ ਨੂੰ ਲੈ ਕੇ ਕਰੀਏ, ਤਾਂ ਉਸ ਤੇ ਹੀ Faridkot Police ਕਾਫੀ ਐਕਟਿਵ ਦਿਖਾਈ ਦੇ ਰਹੀ ਹੈ। ਤਾਂ ਅੱਜ ਦੀ ਨਵੀਂ ਅਪਡੇਟ ਸਾਹਮਣੇ ਆਈ ਹੈ, ਅਫੀਮ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਗੱਲਬਾਤ ਕਰਦੇ ਹਾਂ, ਨਾਰਕੋਟਿਕਸ ਦੇ ਇੰਚਾਰਜ ਨੇ ਡੀਐਸਪੀ ਇਕਬਾਲ ਸਿੰਘ ਸੰਧੂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਟਾਈਮ ਦਿੱਤਾ।
Thank you.
ਕੀ ਸਾਰਾ ਮਾਮਲਾ ਹੈਗਾ ਹੈ? ਕਿਉਂਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਨੇ Punjab Police ਨੂੰ ਕਿ ਤੁਸੀਂ ਆਪਣਾ ਕੰਮਕਾਜ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਦੂਜੇ ਪਾਸੇ 2024 ਦੀਆਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਉਸ ਨੂੰ ਲੈ ਕੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਫਰੀਦਕੋਟ ਦੀ ਐਕਟਿਵ ਦਿਖਾਈ ਦੇ ਰਹੀ ਹੈ।
ਜੀ, ਜੋ ਸਾਡੇ ਮਾਨਯੋਗ SSP ਸਰਦਾਰ ਹਰਜੀਤ ਸਿੰਘ ਵੱਲੋਂ ਸਾਨੂੰ ਕਾਫੀ ਸਖਤ ਹਦਾਇਤਾਂ ਇਸ ਸੰਬੰਧੀ, ਜੋ ਸਾਡੇ ਵੱਲੋਂ ਹੁਣ ਪੈਰਾਮਿਲਟਰੀ ਫੋਰਸ ਵੀ ਸਾਡੇ ਕੋਲੇ BSF ਆ ਚੁੱਕੀ ਹੈ ਫਰੀਦਕੋਟ। ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਥੇ ਟਾਈਮ ਟੂ ਟਾਈਮ ਹੁਣ ਫਲੈਗ ਮਾਰਚ ਸ਼ੁਰੂ ਕਰ ਦਿੱਤੇ ਹੋਏ ਆ ਅਤੇ ਜੋ ਵੀ ਇਹਦੇ 'ਚ ਅਸੀਂ ਨਾਕੇਬੰਦੀਆਂ ਵੀ ਕਾਫੀ ਵਧਾਈਆਂ, ਗਸ਼ਤਾਂ ਵੀ ਵਧਾਈਆਂ। ਉਹਦਾ ਹੀ ਸਿੱਟਾ ਜਿਹੜਾ ਬੀਤੀ ਰਾਤ ਲੇਟ ਨਾਈਟ ਜਿਹੜਾ ਸਾਨੂੰ ਇਹ ਅਫੀਮ ਦੇ ਵਿੱਚ ਜਿਹੜੇ ਵਿਅਕਤੀ ਨੂੰ ਅਸੀਂ ਸਾਡੀ CIA team ਵੱਲੋਂ ਕਾਬੂ ਕੀਤਾ ਗਿਆ।
ਕਿੰਨੀ ਅਫੀਮ ਦੇ ਨਾਲ ਕਾਬੂ ਕੀਤਾ ਔਰ ਕਿੱਥੇ ਜਿਹੜੀ ਇਹ ਲੋਕੇਸ਼ਨ ਸਾਰੀ ਸੀਗੀ?
ਇਹ ਫਰੀਦਕੋਟ ਸਾਦਕ ਰੋਡ ਤੇ ਪੁਰਾਣੀ ਜੇਲ੍ਹ ਸੀਗੀ, ਉਹਦੇ ਕੋਲੋਂ ਇਹ ਇਸ ਵਿਅਕਤੀ ਨੂੰ, ਅਸ਼ਵਨੀ ਕੁਮਾਰ ਨਾਮ ਦੇ ਵਿਅਕਤੀ ਨੂੰ ਕਾਬੂ ਕੀਤਾ। ਇਹ ਪਿੰਡ ਚੰਦੜ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੋਂ 1.5 ਕਿਲੋ ਦੇ ਕਰੀਬ ਅਫੀਮ ਬਰਾਮਦ ਕੀਤੀ ਗਈ ਹੈ।
ਕਿੰਨੀ ਅਮਾਉਂਟ ਦੀ ਹੋ ਸਕਦੀ ਆਪਾਂ ਕਹੀਏ?
ਇਹ ਤਕਰੀਬਨ 1.5 ਕਿਲੋ ਅਫੀਮ ਦੀ ਜੋ ਬਾਜ਼ਾਰੀ ਕੀਮਤ ਹੈ 1.75 ਲੱਖ, 2 ਲੱਖ ਦੇ ਵਿੱਚ ਵੇਰੀ ਕਰਦੀ ਹੈ।
ਮੁੱਢਲੀ ਪੁੱਛਗਿੱਛ ਹੋਈ ਹੋਣੀ ਹੈ, ਕੋਈ ਹੋਰ ਇਸ ਦੇ ਕੀ ਤੱਤ ਨਿਕਲ ਕੇ ਸਾਹਮਣੇ ਆਏ ਹੈ? ਪਹਿਲਾਂ ਇਹਦਾ ਪ੍ਰੋਫਾਈਲ ਕਿਸ ਤਰੀਕੇ ਦਾ ਰਿਹਾ?
ਜੀ, ਅਸੀਂ ਇਹਦੇ ਵਿੱਚ ਜਿਹੜਾ ਕੋਈ ਵੀ ਅੱਜ ਕੱਲ੍ਹ ਨਸ਼ੇ ਸੰਬੰਧੀ ਕੋਈ ਫੜਿਆ ਜਾਂਦਾ ਹੈ, ਸਾਨੂੰ ਸਾਡੇ ਸੀਨੀਅਰਸ ਵੱਲੋਂ ਬੜੀਆਂ ਸਖਤ ਹਦਾਇਤਾਂ ਕਿ ਉਹਦੇ ਸੋਰਸ ਤੱਕ ਪਹੁੰਚਿਆ ਜਾਵੇ ਵੀ ਉਹ ਕਿੱਥੋਂ ਲੈ ਕੇ ਆਇਆ, ਅੱਗੇ ਕਿਸ ਨੂੰ ਦੇਣੀ ਸੀ। ਜੋ ਇਸ ਸੰਬੰਧੀ ਸਾਡੀ ਪੁੱਛਗਿੱਛ ਜਾਰੀ ਹੈ, ਉਹ ਸੋ ਅਸੀਂ ਉਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਅੱਗੇ ਇਹਦੇ ਵਿੱਚ ਕੁਛ ਨਾ ਕੁਛ ਅੱਗੇ ਕਰਾਂਗੇ, ਇਸ ਤੋਂ ਹੋਰ ਵੀ ਕੁਛ ਨਾ।
ਪਿਛਲੇ ਦਿਨੀ ਇੱਕ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜੇ ਤੁਹਾਡੇ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਸੀਗੀ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀਗਾ ਕਿ ਜਿੰਨੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਕਾਬੂ ਕਰੋ, ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਹੈ ਜਿਹੜਾ ਤੁਸੀਂ Action ਲਓ, ਅੱਗੇ ਜਿਹੜਾ ਮਾਨਯੋਗ ਅਦਾਲਤਾਂ ਦੇ ਵਿੱਚ ਹੈ ਅਸੀਂ ਤੁਹਾਡਾ ਸਾਥ ਦੇਵਾਂਗੇ। ਲੱਗਦਾ ਕਿਤੇ ਨਾ ਕਿਤੇ Punjab Police ਨੂੰ ਉਸ ਤਰੀਕੇ ਦਾ ਉਹਨਾਂ ਬਿਆਨਾਂ ਤੋਂ ਬਾਅਦ ਜਿਹੜਾ ਹੌਸਲਾ ਹੋਇਆ?
ਜ਼ਰੂਰ, ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਹ ਹਦਾਇਤਾਂ ਹਮੇਸ਼ਾ ਹੀ ਸਾਡੇ ਤੇ ਰਹਿੰਦੀਆਂ, ਜੋ ਇਸ ਸਰਕਾਰ ਦਾ ਵੀ ਬਹੁਤ ਨਸ਼ਿਆਂ ਪ੍ਰਤੀ ਸਖਤ ਰੁਖ ਹੈ ਤੇ ਇਸੇ ਦਾ ਹੀ ਸਿੱਟਾ ਕਿ ਅਸੀਂ ਕੋਈ ਨਾ ਕੋਈ ਇਹੋ ਜਿਹੇ ਨਸ਼ਾ ਤਸਕਰਾਂ ਨੂੰ ਅਕਸਰ ਕਾਬੂ ਕਰਦੇ ਹੀ ਰਹਿੰਦੇ ਹਾਂ।
ਜਿਵੇਂ ਹੁਣ ਤੁਸੀਂ ਦੱਸਿਆ ਕਿ 1.5 ਲੱਖ, 1.5 ਕਿਲੋ ਦੇ ਕਰੀਬ ਹੈ ਜਿਹੜੀ ਫੀਮ ਉਸ ਤੋਂ ਤੁਸੀਂ ਬਰਾਮਦ ਕੀਤੀ ਹੈ ਔਰ ਹੋ ਸਕਦਾ ਹੈ ਉਸ ਦੀ ਪੁੱਛਗਿੱਛ ਕੀਤੀ ਜਾਵੇ ਤਾਂ ਹੋਰ ਵੀ ਖੁਲਾਸੇ ਹੋ ਸਕਦੇ ਆ। ਲੱਗਦਾ ਤੁਹਾਨੂੰ ਹੋਰ ਵੀ ਜਿਹੜਾ, ਕਿਉਂਕਿ ਪੁਲਿਸ ਜ਼ਿਆਦਾਤਰ ਡੂੰਘਾਈ ਤੱਕ ਨਹੀਂ ਜਾਂਦੀ, ਜੇਕਰ ਡੂੰਘਾਈ ਤੱਕ ਜਾਇਆ ਜਾਵੇ ਤਾਂ ਹੋ ਸਕਦਾ ਇਸ ਤੋਂ ਵੱਧ ਵੀ ਜਿਹੜਾ ਲੋਕ ਹੈ ਜਿਹੜੇ ਖਾਸ ਕਰ ਜਿੱਥੋਂ ਸ਼ੁਰੂਆਤ ਹੁੰਦੀ ਹੈ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਇਹਦੀ ਹੁਣ ਤੱਕ ਦੀ ਪੁੱਛਗਿੱਛ ਜੋ ਕਿ ਅਸੀਂ ਮੌਕੇ ਦੀ ਇਹ ਤੋਂ ਪੁੱਛਗਿੱਛ ਕੀਤੀ ਹੈ ਤੇ ਉਸ ਤੋਂ ਹੀ ਸਾਨੂੰ ਪਤਾ ਲੱਗਿਆ ਕਿ ਇਹ 'ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਠੀਕ ਹੈ, ਕੁਛ ਇੱਕ ਸਾਨੂੰ ਹੋਰ ਵੀ ਕਲੂ ਲੱਗੇ, ਪਰ ਅਸੀਂ ਪੁਲਿਸ ਰਿਮਾਂਡ ਲੈ ਕੇ ਹਜੇ ਤੁਹਾਨੂੰ ਇਸ ਬਾਰੇ ਬਾਅਦ ਵਿੱਚ ਜਾਣਕਾਰੀ ਦੇਵਾਂਗੇ।
Thank you very much. ਤਾਂ ਇਹ ਸਨ ਨਾਰਕੋਟਿਕਸ ਦੇ ਇੰਚਾਰਜ ਡੀਐਸਪੀ ਇਕਬਾਲ ਸਿੰਘ ਸੰਧੂ। ਤਾਂ ਜਾਣਕਾਰੀ ਦਿੱਤੀ ਹੈ, ਜਿਵੇਂ ਹੁਣ ਪੰਜਾਬ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਆਈਆਂ ਨੇ, ਪੁਲਿਸ ਨੂੰ ਕਾਫੀ ਹੌਸਲੇ ਦੇ ਵਿੱਚ ਰੱਖਿਆ ਉਹਨਾਂ ਨੇ, ਤਾਂ ਉਸੇ ਤਰੀਕੇ ਦੇ ਨਾਲ ਹੀ ਫਰੀਦਕੋਟ ਦੀ ਪੁਲਿਸ ਐਕਟਿਵ ਹੋਈ ਹੈ। ਤਾਂ 1.5 ਕਿਲੋ ਦੇ ਕਰੀਬ ਜਿਹੜੀ ਫੀਮ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਕਿ ਜਾਂਚ ਕੀਤੀ ਜਾਵੇਗੀ, ਡੂੰਘਾਈ ਤੱਕ ਜਾਇਆ ਜਾਵੇਗਾ, ਤਾਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।